ਹੈਲੋ ਜੀ, ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੋ ਅਸੀਂ ਚੱਲੇ ਸੀਗੇ ਅੱਜ ਵਾਪਸ
ਮੋਟੀ, ਨੀਂਦ ਪੂਰੀ ਕਰਨ ਦੇ, ਨੀਂਦ ਪੂਰੀ ਕਰਨ ਦੇ।
ਸੋਵੋ ਨਾ ਯਾਰ, ਸੁਣੋ ਮੇਰੀ ਗੱਲ। ਅਸੀਂ ਅੱਜ ਚੱਲੇ ਸੀਗੇ ਘਰੇ ਤੇ ਅਸੀਂ ਜੀਜੇ ਹੁਣਾਂ ਕੋ, ਦੀਦੀ ਹੁਣਾਂ ਕੋ, ਮੇਰੀ ਵੱਡੀ ਵਾਲੀ ਭੈਣ ਕੋ ਆਏ ਹੋਏ ਸੀਗੇ।
ਉੱਥੇ ਪੰਗਾ ਲੈ ਬੈਠੇ ਹੁਣ ਇੱਕ।
ਉੱਥੇ ਅਸੀਂ ਇੱਕ ਪੰਗਾ ਲੈ ਬੈਠੇ ਕਿ ਜੀਜੇ ਨੇ ਨਵੀਂ ਐਕਟਿਵਾ ਲਈ ਸੀਗੀ, ਅਸੀਂ ਕਿਹਾ ਪੁਰਾਣੀ ਸਾਨੂੰ ਦੇ ਦਿਓ, ਕਿਉਂਕਿ ਸਾਡੇ ਕੋਲ ਗਰੀਬਾਂ ਕੋਲ ਟੂ ਵੀਲਰ ਨਹੀਂ ਸੀਗਾ। ਸੋ ਬੜੀ ਉੱਥੇ ਵੀ ਪਿੰਡ 'ਚ ਵੀ ਬੜੀ ਲੋੜ ਪੈਂਦੀ ਸੀਗੀ ਟੂ ਵੀਲਰ ਦੀ। ਸੋ ਅਸੀਂ ਕਿਹਾ ਚਲੋ ਜੀਜੇ ਦੀ ਰੱਖ ਲੈਂਦੇ ਆ, ਪਰ ਰਾਹ 'ਚ ਸਾਡੇ ਨਾਲ ਹੋ ਗਿਆ ਧੋਖਾ। ਉਹਦੀ ਬੈਲਟ ਮਤਲਬ ਟੁੱਟ ਗਈ ਹਨਾ?
ਟੁੱਟਣ ਵਾਲੀ ਸੀਗੀ, ਆਵਾਜ਼ ਕਰਦੀ, ਸਾਨੂੰ ਕਿਹੜਾ ਪਤਾ ਸੀ, ਕਿਹੜਾ ਕਦੇ ਚਲਾਈ ਸੀ।
ਤੇ ਐਕਟਿਵਾ ਰੁਕ ਗਈ।
ਤੇ ਐਕਟਿਵਾ ਹੁਣ ਖੜ ਗਈ ਤੇ ਸ਼ਾਪ ਕੋਈ ਖੁੱਲੀ ਨਹੀਂ, ਤੁਰੇ ਹੋਏ ਸੀ ਤੜਕੇ
ਸ਼ਾਪ ਆ ਸਾਹਮਣੇ ਆਹੀ ਵਾਲੀ ਖੁੱਲੀ ਸੀਗੀ ਤੇ ਹੁਣ ਆਪਾਂ ਠੀਕ ਕਰਾ ਰਹੇ ਆ। ਬੰਦੇ ਸਮਾਨ ਲੈਣ ਗਏ ਆ, ਅਸੀਂ ਵੇਟ ਕਰ ਰਹੇ ਆ। ਇੱਕ ਨੰਬਰ ਪਲੇਟਾਂ ਹੀ ਉਹਦੀਆਂ ਸਰਕਾਰੀ ਨਹੀਂ ਆ, ਪ੍ਰਾਈਵੇਟ ਹੀ ਸੀ। ਪਿੰਡਾਂ 'ਚ ਕਿਹੜਾ ਕੋਈ ਪੁੱਛਦਾ।
ਪੇਪਰ ਵੀ ਉਹਦੇ ਹੈ ਨਹੀਂ ਸੀਗੇ।
ਤੇ ਅਸੀਂ ਕਿਹਾ ਚਲੋ ਹਨੇਰੇ ਨਿਕਲ ਜਾਂਗੇ, ਅਸੀਂ ਪਹੁੰਚ ਜਾਵਾਂਗੇ ਹਨਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ ਸਾਨੂੰ ਰਾਹ 'ਚ। ਪਰ ਹੁਣ ਤਾਂ ਲੱਗਦਾ ਅਸੀਂ ਫੜੇ ਜਾਵਾਂਗੇ। ਮੈਂ ਤਾਂ ਕਹਿ ਰਹੀ ਹਾਂ ਕਿ ਮੁੜ ਜੰਨੇ ਆ ਪਿੱਛੇ ਨੂੰ, ਕੱਲ ਸਵੇਰੇ ਜਾਵਾਂਗੇ ਵਾਪਸ ਅਸੀਂ ਨਵੇਂ ਸ਼ਹਿਰ।
ਕੱਲ ਸਵੇਰੇ।
ਬਟ ਕੁੜੀ ਸਾਡੀ ਦੀਆਂ ਗਾਈਆਂ ਰੁੱਲ ਜਾਣੀਆਂ ਆ ਤੇ ਇਹਦਾ ਕੰਮ ਰੁਕ ਜਾਣਾ ਆ ਜਿਹੜਾ ਪੌੜੀ ਦਾ ਰਹਿ ਗਿਆ ਆ। ਇੱਕ ਦਿਨ ਦਾ ਇਹ ਐਡਜਸਟ ਨਹੀਂ ਕਰ ਸਕਦੇ। ਬਾਕੀ ਇਹ ਆਪਣੇ ਬਿਹਾਫ ਤੇ, ਆਪਣੇ ਰਿਸਕ ਤੇ ਚੱਲੇ ਆ। ਮੈਂ ਤਾਂ ਨਹੀਂ ਬਹਿੰਦੀ ਐਕਟਿਵਾ ਦੇ ਪਿੱਛੇ। ਐਕਟਿਵਾ ਦਾ ਕੀ ਪਤਾ ਕਿਹੜਾ ਕਿਹੜਾ ਪੁਰਜਾ ਆ ਜੇ ਖੱਲਰਦਾ। ਮੈਂ ਤਾਂ ਗੱਡੀ 'ਚ ਹੀ ਬਹਿ ਕੇ ਜਾਊਂਗੀ। ਸੋ ਬਣੇ ਰਹੋ ਵਲੌਗ ਦੇ ਨਾਲ, ਵਲੌਗ ਬੜਾ ਘੈਂਟ ਬਣੂਗਾ। ਪਤਾ ਨਹੀਂ ਆਪਾਂ ਕਿੱਦਾਂ ਪਹੁੰਚਾਂਗੇ, ਕਿੱਦਾਂ ਨਹੀਂ, ਰਾਹ 'ਚ ਕੁਝ ਹੋਵੇ ਨਾ।
ਕਿੱਦਾਂ ਕਿੱਦਾਂ ਪਹੁੰਚੇ ਆਪਾਂ।
ਯੈਸ, ਤੇ ਘਰਦਿਆਂ ਨੂੰ ਵੀ ਪਤਾ ਨਹੀਂ ਅਸੀਂ ਐਕਟਿਵਾ ਲੈ ਲਈ, ਉਹਨਾਂ ਨੂੰ ਵੀ ਦਿਖਾਵਾਂਗੇ ਜਾ ਕੇ। ਸੋ ਬਣੇ ਰਹੋ ਵਲੌਗ ਦੇ ਨਾਲ ਇਦਾਂ ਹੀ। ਮੇਰੀ ਗੱਲ ਸੁਣੋ।
ਹਾਂਜੀ।
ਕੀ ਨਾ ਕਹਿੰਦੇ, ਭੁੱਖ ਵੀ ਲੱਗੀ ਹੈ ਯਾਰ, 7 ਵਜੇ।
ਮੈਨੂੰ ਖਾ ਲਾ, ਮੈਨੂੰ ਖਾ ਲਾ, ਮੈਨੂੰ ਖਾ ਲਾ, ਹੋਰ ਤੈਨੂੰ ਕੀ ਚਾਹੀਦਾ?
ਮਜ਼ਾਕ ਨਹੀਂ ਯਾਰ, ਚਾਹ ਚੂਹ ਤਾਂ ਪਿਲਾ ਦਿਓ ਕਿਤੋਂ।
ਇਹ ਤੇਰਾ ਏਰੀਆ ਆ, ਤੂੰ ਪਿਲਾ ਮੈਨੂੰ ਕੁਛ।
ਫਿਰ ਚੱਲੋ ਨਾ, ਛੇਤੀ ਕਰਾ।
ਲਓ ਜੀ, ਚਲੋ ਦੇਖਦੇ ਆ ਕਿੰਨਾ ਟਾਈਮ ਲੱਗੂਗਾ। ਨਵੀ ਨੂੰ ਭੇਜਿਆ ਸੀ ਮੈਂ ਨਾਲ ਸਮਾਨ ਲੈਣ, ਸਮਾਨ ਤਾਂ ਲਿਆ ਆ। ਹਾਂ ਨਵੀ, ਹੋ ਜੂ ਠੀਕ? ਲਓ ਜੀ, ਇਹ ਬਾਈ ਹੁਣਾਂ ਨੇ ਸਵੇਰੇ ਸਵੇਰੇ ਠਾ ਲਿਆ ਵਿਚਾਰੇ ਨੂੰ। ਉਧਰ 9 ਵੱਜ ਗਏ। ਭਾਈ, ਤੁਹਾਡੇ ਕੋਲ ਕਿੰਨੇ ਵਜੇ ਆ ਗਏ? 7, 7:30 ਆ ਗਏ ਸੀ ਨਾ ਆਪਾਂ। ਸਾਲੀ ਇੱਕ ਚੀਜ਼ ਖਰਾਬ ਦੇ ਚੱਕਰ 'ਚ ਬੈਲਟ ਤਾਂ ਵਿੱਚੋਂ ਪੁਰਾਣੀ ਤਾਂ ਨਿਕਲੀ ਨਹੀਂ, ਕਿੱਥੇ ਗਈ ਹੈ, ਕਿੱਥੇ ਨਹੀਂ ਗਈ। ਬਸ ਇੰਨਾ ਕਿ ਪਹੁੰਚਦੀ ਕਰ ਦਿਓ, ਇੱਕ ਵਾਰੀ ਪਹੁੰਚ ਗਈ ਫੇਰ ਨਹੀਂ ਆਪਾਂ ਇਹਨੂੰ ਜਾਣ ਦਿੰਦੇ ਕਿਤੇ।
ਕਿਹੜਾ ਏਰੀਆ ਭਾਜੀ ਇਹ ਦਾ, ਕਿਹੜਾ ਦੂਆ ਆ ਪਿੰਡ?
ਇਹ ਸਿੱਧਵਾਂ ਕਰਦਾ।
ਹੈ?
ਸਿੱਧਵਾਂ।
ਸਿੱਧਵਾਂ, ਸਿੱਧਵਾਂ ਖੜੇ ਆ ਜੀ ਆਪਾਂ। ਬਾਈ ਉਹਨਾਂ ਦੀ ਦੁਕਾਨ ਆ ਤੇ ਨਾਲ ਹੀ ਇਹਨਾਂ ਦੀ ਸਵੀਟ ਸ਼ਾਪ ਵੀ ਇੱਥੇ। ਠੀਕ ਹੈ ਭਾਜੀ, ਓਕੇ ਆ। ਚੱਕ ਵੀ ਮੁੰਡਿਆ, ਓਕੇ ਆ ਹੁਣ। ਚੱਕ ਲਾ ਰੱਬ ਦਾ ਨਾਂ ਲੈ ਕੇ।
ਰੁਕ ਜਾ।
ਹੌਲੀ ਚਲਾ। ਐਕਟਿਵਾ ਵੀ ਠੀਕ ਹੈ, ਅਸੀਂ ਚੱਲੇ ਆ ਹੁਣ। ਬਹੁਤ ਜ਼ਿਆਦਾ ਖੁਸ਼ ਆ ਕਿਉਂਕਿ ਐਕਟਿਵਾ ਬੜੀ ਸਪੀਡ 'ਚ ਭੱਜਣ ਡਈ ਜੇ। ਸੋ ਠੀਕ ਹੈ, ਮੁੰਡਾ ਅਸੀਂ ਪਿੱਛੇ ਕਰ ਲਿਆ, ਪਹਿਲਾਂ ਸਾਡੇ ਤੋਂ ਅੱਗੇ ਸੀਗਾ। ਬਾਕੀ ਰਸਤੇ 'ਚ ਅੱਗੇ ਪਹੁੰਚ ਕੇ ਪਹਿਲਾਂ ਕੁਝ ਖਾਈਏ ਪੀਏ। 7 ਵਜੇ ਦੇ ਘਰੋਂ ਨਿਕਲੇ ਸੀਗੇ ਅਸੀਂ, ਮਤਲਬ ਧਾਰੀਵਾਲ ਸ਼ਹਿਰ ਤੋਂ, ਪੰਜਾਬ ਵਾਲਿਆਂ ਨੂੰ ਪਤਾ ਹੋਣਾ, ਗੁਰਦਾਸਪੁਰ ਏਰੀਆ ਵਾਲਿਆਂ ਨੂੰ। ਧਾਰੀਵਾਲ ਤੋਂ ਅਸੀਂ ਜਾਣਾ ਨਵੇਂ ਸ਼ਹਿਰ ਤੱਕ ਐਕਟਿਵਾ ਨੂੰ ਲੈ ਕੇ।
ਪਹਿਲਾਂ ਸਾਨੂੰ ਦੋ ਗੇੜੇ ਤਾਂ ਗੁਰਦਾਸਪੁਰ ਦੇ ਲੱਗ ਗਏ ਸਾਡੇ।
ਪਹਿਲਾਂ ਤਾਂ ਐਕਟਿਵਾ ਦੀ ਬੈਲਟ ਖਰਾਬ ਹੋ ਗਈ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਉਹ ਰਾਹ 'ਚ ਅਸੀਂ ਠੀਕ ਕਰਾਈ। ਪਹਿਲਾਂ ਚਾਰ ਗੇੜੇ ਸਾਡੇ ਗੁਰਦਾਸਪੁਰ ਦੇ ਲੱਗ ਗਏ ਸਮਾਨ ਲਿਆਉਣ ਦੇ, ਕਿਉਂਕਿ ਨੇੜੇ ਤੇੜੇ ਸਮਾਨ ਨਹੀਂ ਮਿਲਿਆ। ਸੋ ਹੁਣ ਅਸੀਂ ਜਾ ਰਹੇ ਹਾਂ, ਮਿਲਦੇ ਹਾਂ ਬਾਕੀ ਤੁਹਾਨੂੰ। ਰੁਕ ਗਈ ਤਾਂ ਕਿਆ ਸੀਨ ਹੈ, ਤੇ ਮੂਡ ਹੈ ਨਵੇਂ ਸ਼ਹਿਰ ਤੱਕ ਜਾਣ ਦਾ ਕਿ ਨਹੀਂ? ਖੱਜਲ ਕਰਦੀ ਜਾਣਾ ਇਹਨੇ ਸਾਨੂੰ।
ਢੋਂਡੀ ਭਾਂਡੀ ਕਰਕੇ ਇਹਨੂੰ ਲੈ ਜਾਓ ਭਰਾਵਾ।
ਇਹ ਫੇਰ ਉੱਦੀ ਹੋ ਗਈ ਹੈ।
ਸਾਲੀ ਬੜੀ ਵਧੀਆ ਚੱਲਦੀ ਸੀ, ਹੁਣ ਤਾਂ ਫੇਰ ਅੱਗੇ ਤੂੰ ਜਾਂਦਾ।
ਹੁਣ ਤਾਂ ਸਾਰਾ ਚਲਾਇਆ ਆ, ਸਾਰਾ ਕੁਝ ਕਰਾਇਆ ਆ।
ਜਿਹਦਾ ਬੈਲਟ ਬੋਲਟ ਨਹੀਂ ਉੱਤਰ ਗਈ ਹੁੰਦੀ, ਹੁਣ ਤਾਂ ਏਦਾਂ ਹੀ ਹੋਈ ਜਾਂਦਾ। ਅਜੇ ਚੱਲਦੀ ਚੱਲਦੀ ਯਾਰ ਬੜੀ ਵਧੀਆ ਰੁਕ ਗਈ।
ਚਲਾ ਚਲਾ ਤਾਂ।
ਤੁਰਦੀ ਨਹੀਂ ਹੁਣ ਤਾਂ। ਮੈਂ ਦਿੱਤੀ ਰੇਸ ਨੂੰ, ਮੈਂ ਕਿਹਾ ਹੋਰ ਨਾ ਇਹ ਵੀ ਖਰਾਬ ਹੋ ਜਵੇ।
ਭਰਾਵਾ, ਇੱਥੇ ਤਾਂ ਮੈਨੂੰ ਦੂਰ ਦੂਰ ਤੱਕ ਕੋਈ ਦੁਕਾਨ ਵੀ ਨਹੀਂ ਦਿਖਦੀ।
ਉਹ ਅੱਗੇ ਆ ਮਾਰਕੀਟ ਜੀ, ਹੁਣ ਉੱਥੇ ਦੇਖਣਾ ਪੈਣਾ।
ਯਾਰ ਜੀਜਿਆ, ਤੂੰ ਤਾਂ ਫਸਾਤਾ ਸਾਨੂੰ। ਦੂਸਰੀ ਵਾਰੀ ਸਾਡੀ ਜਿਹੜੀ ਐਕਟਿਵਾ ਹੈ ਖਰਾਬ ਹੋ ਚੁੱਕੀ ਆ। ਸਾਡੇ ਮੂੰਹ ਦੇਖਣ ਵਾਲੇ, ਚਾਹ ਤੱਕ ਅਸੀਂ ਸਵੇਰ ਦੀ ਪੀਤੀ ਨਹੀਂ ਆ, ਨਾ ਰੋਟੀ ਖਾਧੀ ਆ, ਤੇ ਐਕਟਿਵਾ ਫੇਰ ਖਰਾਬ ਹੋ ਗਈ ਆ। ਜੀਜੂ, ਕੀ ਕੀਤਾ ਹੈ ਸਾਡੇ ਨਾਲ? ਮੈਨੂੰ ਤੁਸੀਂ ਸਮਝ ਨਹੀਂ ਆਉਂਦੀ ਹੈਗੀ। ਤੁਸੀਂ ਕਹੀ ਜਾਂਦੇ ਹੋ ਸਾਡੇ ਕੋਲ 2 ਸਾਲ 3 ਸਾਲ ਖਰਾਬ ਹੀ ਨਹੀਂ ਹੋਈ, ਸਾਡੇ ਕੋਲ ਆਂਦੇ ਆ ਤਾਂ ਖਰਾਬ ਹੀ ਹੋਈ ਜਾਂਦੀ ਹੈ।
ਗੱਲ ਤਾਂ ਪਹਿਲਾਂ ਦਿਨ
ਹੈਂ, ਦੂਜੇ ਥਾਂ ਤੇ ਅਸੀਂ ਮਕੈਨਿਕ ਨੂੰ ਚੈੱਕ ਕਰਾਉਣ ਲੱਗੇ ਆ।
ਆਵਾ ਇਸ ਹਿਸਾਬ ਨਾਲ ਤਾਂ ਸਾਈਕਲ
ਠੀਕ ਆ, ਤੇ ਹੁਣ ਅਸੀਂ ਪਰੇਸ਼ਾਨ ਹੋ ਚੁੱਕੇ ਹਾਂ। ਆਹ ਵਲੋਗ ਤਾਂ ਬਣਾ ਰਹੇ ਕਿ ਤੁਹਾਨੂੰ ਯਕੀਨ ਹੋ ਜਾਵੇ, ਪਤਾ ਲੱਗ ਜਾਵੇ ਕਿ ਸੱਚੀ ਖਰਾਬ ਹੁੰਦੀ ਸੀ, ਬਾਰ-ਬਾਰ ਚੈੱਕ ਕਰਾਈ ਅਸੀਂ।
ਬੈਲਟ ਵੀ ਦਿਖਾ ਦੇ ਦੁਬਾਰਾ, ਬੈਲਟ ਵੀ
ਬੈਲਟ ਵੀ ਟੁੱਟ ਗਈ ਨਾ।
ਭਾਜੀ, ਕੀ ਦਿੱਕਤ ਆਈ?
ਬੈਲਟ ਟੁੱਟੀ ਹੋਰ ਕੁਛ ਨਹੀਂ।
ਪਹਿਲਾਂ ਵੀ ਟੁੱਟੀ ਸੀ, ਟੁੱਟ ਟੁੱਟ ਕਿੱਦਾਂ ਰਹੀ ਯਾਰ ਬੈਲਟ?
ਬੈਲਟ ਤੇ 20-25 ਮਿੰਟ ਹੋਇਆ ਜਿਹੜੇ ਪਵਾਈ ਨੂੰ ਹੁਣ।
ਕਿੰਨੇ ਮਿੰਟ ਹੋਏ ਨੇ?
20-25 ਮਿੰਟ ਹੋਏ ਹੋਣੇ ਆ।
ਉਹ ਕਿਹੜਾ ਕਿਹੜਾ ਪਿੰਡ ਸੀਗਾ ਉਹ, ਕਿੱਥੋਂ ਪਈ ਆ?
ਪੂਰੇ ਭਾਈ ਇੱਥੇ।
ਜਾਂ ਫਿਰ ਫਿਰ ਫਸਦੀ ਹੋਣੀ ਕਿਤੇ।
25 ਕੁ ਕਿਲੋਮੀਟਰ ਹੀ ਚੱਲੀ ਹੈ ਯਾਰ।
ਕਿਤੇ ਫਸਦੀ ਹੋਊਗੀ, ਹਾਂ।
25 ਕਿਲੋਮੀਟਰ ਹੀ ਆਈ ਹੈ ਭਾਜੀ ਸਾਰੀ ਨਹੀਂ।
ਬੜੇ ਪਰੇਸ਼ਾਨ ਹੋ ਗਏ ਆ। ਬਲੌਗ ਦੇ ਨਾਲ ਬਣੇ ਰਹੋ। ਐਕਟਿਵਾ ਸਾਡੀ ਪਤਾ ਨਹੀਂ ਨਵੇਂ ਸ਼ਹਿਰ ਪਹੁੰਚੂਗੀ ਕਿ ਨਹੀਂ ਪਹੁੰਚੂਗੀ। ਨਾਕਿਆਂ ਤੋਂ ਤਾਂ ਅਸੀਂ ਬਚ ਗਏ ਆ, ਪਰ ਐਕਟਿਵਾ ਸਾਡਾ ਸਾਥ ਨਹੀਂ ਦੇ ਰਹੀ। ਬਾਕੀ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਖਾ ਲਈਏ ਤੇ ਪੇਟ ਪੂਜਾ ਕਰ ਲਈਏ।
ਏਦਾਂ ਪਵਾ ਲੈਂਦੇ ਆ ਨਾ।
ਇਹਨਾਂ ਦਾ ਫੇਰ ਕੁਛ ਦੇਖੀ ਜਾਂਦੇ ਇਹਨੂੰ।
ਜ਼ਰੂਰੀ ਪਹਿਲਾਂ ਉਹ ਪਿਆ
ਬਸ ਇਹਨੂੰ ਰਹਿਣ ਦੋ ਇਦਾਂ ਹੀ, ਇਹਦੇ ਨਾਲ ਨਾ ਪੰਗੇ ਲਓ ਪੰਮੂ।
ਭੈਣ ਚੋਦ ਨਾ ਇੰਜਨ ਤੇਲ ਵਾਲਾ ਹੋਵੇ, ਪੰਗੇ ਤੇਰੇ ਬਣ ਜਾਣ।
ਇੰਜਣ ਤੇਲ ਵਾਲਾ ਨਹੀਂ ਆ ਇਹ, ਬਸ ਬ੍ਰੇਕ ਤੇ ਆਇਆ ਮੈਨੂੰ ਲੱਗਦਾ ਹਵਾ ਵਾਲਾ।
ਕੁਛ ਨਹੀਂ ਹੈ, ਕਿਸੇ ਮਕੈਨਿਕ ਨੂੰ ਦਿਖਾ ਲੈਂਦੇ ਆ ਵੀ ਇਹ ਕੀ ਆ।
ਨਹੀਂ ਉਹ ਭਰਾਵਾ ਕਰੈਂਕ ਕਰੰਕ ਪਤਾ ਨਹੀਂ ਕੋਈ ਵੀ ਹੈਗਾ।
ਚਲੋ ਹੁਣ ਕੁਛ ਖਾ ਲਈਏ।
ਬੈਲਟ ਨਹੀਂ ਸੀ ਸਹੀ ਪਹਿਲਾਂ ਵਾਲੀ।
ਬੈਲਟ ਨਹੀਂ, ਬੈਲਟ ਪਹਿਲਾਂ ਵਾਲੀ ਵੀ ਨਹੀਂ, ਹੁਣ ਵਾਲੀ ਵੀ ਨਹੀਂ ਸਹੀ ਹੈਗੀ।
ਆਉਣ ਵਾਲੀ ਨੂੰ ਕੀ ਹੋਇਆ?
ਹੁਣ ਵਾਲੀ ਤਾਂ ਉਹਨੇ ਪਹਿਲਾਂ ਜਾਂ ਉਹਨਾਂ ਵੀ ਪਹਿਲੇ ਕੰਮ ਕਰਤਾ।
ਤੇਰੇ ਮੈਨੂੰ ਜਾਣ ਤੇ ਮੁੜਨ ਦੇ ਲੱਛਣ ਨਹੀਂ ਲੱਗਦੇ।
ਕਿੱਦਾਂ
ਸਹੀ
ਘਰ ਨੂੰ ਜਾਣਾ ਨਹੀਂ ਜਿਹੜਾ ਤੂੰ ਕਹੀ ਜਾਂਦਾ ਹਜੇ ਵੀ ਬੈਲਟ ਸਹੀ ਨਹੀਂ ਆ।
ਨਹੀਂ ਸਹੀ ਆ ਹੁਣ ਬੈਲਟ ਨੂੰ ਕੀ ਹੋਇਆ?
ਇਹ ਲਿਆਉਣੀ ਤੈਨੂੰ ਹੀ ਪੈਣੀ ਆ, ਪਹੁੰਚਾਉਣੀ ਨਵੇਂ ਸ਼ਹਿਰ ਤੱਕ ਤੈਨੂੰ ਹੀ ਪੈਣੀ ਆ।
ਜਿਹੜੀਆਂ ਉਹਨੇ ਨੀ ਮੁੰਡੇ ਨੇ ਪਹਿਲਾਂ ਬਾਜ ਲਾ ਉਹ ਰਵਟਾ ਰੂਟਾ ਪਾਈਆਂ ਸੀਗੀਆਂ, ਏਦਾਂ ਹੀ ਪੈਣੀਆਂ ਦੁਬਾਰਾ।
ਹਾਂ
ਉਹਨੇ ਪਾਈਆਂ ਨਹੀਂ ਕੁਛ ਵੀ ਸਾਲੇ ਨੇ।
ਚੱਲ ਜਿੱਥੇ ਤੱਕ ਆਪ ਪਿੰਡ ਤੱਕ
ਪਹਿਲਾਂ ਵਧੀਆ ਚੱਲਦੀ ਸੀਗੀ ਐਨ, ਕਿੱਦਾਂ ਪਹਿਲਾਂ ਨਵੀਆਂ ਕਿ ਚੱਲਦੀ ਆਈ ਆ।
ਚੱਲ ਕੋਈ ਨਾ, ਪਿੰਡ ਤੱਕ ਜਾਈਦਾ।
ਚੱਲ ਕੋਈ ਨਹੀਂ, ਹੁਣ ਪਿੰਡ ਪਹੁੰਚ ਜੀਏ। ਚਲੋ
ਆ ਤੇਲ ਨੂੰ ਆ ਜਿਹੜਾ ਕਾਲੂ ਦਾ ਸੀਲਾ ਪਵਾ ਲਿਓ।
ਉਹ ਇੱਧਰ ਤੁਰੇ ਹੋਏ ਸੀਗੇ ਘਰੋਂ, ਕੁਛ ਨਹੀਂ ਸੀ ਖਾਧਾ ਹੋਇਆ ਤੇ 1 ਵੱਜ ਗਿਆ ਆ ਤੇ ਹੁਣ ਅਸੀਂ ਪੀਣ ਲੱਗੇ ਹਾਂ ਕੌਫੀ। ਨਾ ਵੀ ਤੇਰੀ ਇਹ cold coffee, sorry hot coffee ਤੇਰੀ।
ਮੇਰੀ ਥੋੜ੍ਹਾ
ਉਹ ਸੱਚ ਬਿੰਦੇ ਦੀ ਹੋਟ ਕੌਫੀ, ਤੇਰੀ ਕੋਲਡ ਕੌਫੀ, ਮੇਰੀ ਵੀ ਕੋਲਡ ਕੌਫੀ। ਸੋ ਫਰਾਈਜ਼ ਆ ਗਏ, ਤੁਹਾਡਾ ਪੀਜ਼ਾ ਹਜੇ ਪੈਂਡਿੰਗ ਆ ਤੇ ਆਹ ਡਿਸ਼ ਮੇਰੀ ਆ, ਸੌਰੀ ਇਹ ਕੋਈ ਨਾ ਚੱਕਿਓ ਕਿਉਂਕਿ ਮੈਂ ਤੁਹਾਡਾ ਪੀਜ਼ਾ ਨਹੀਂ ਖਾਣਾ। ਪੰਮੂ ਤੂੰ ਕਿੱਦਾਂ ਚੱਕਿਆ? ਮੈਂ ਤੇਰਾ ਪੀਜ਼ਾ ਖਾਇਆ।
ਫੜ ਲੈ।
ਮੈਂ ਕਾਕੇ ਵਾਂਗੂ ਕਰਾਂ ਫਿਰ ਟਰੇ ਨੂੰ, ਟਰੇ ਨੂੰ ਕਾਕੇ ਵਾਂਗੂ ਕਰਾਂ ਫਿਰ, ਹੈਂ?
ਮਾਰ ਦੇ।
ਕਰਨਾ ਹੀ ਪੈਣਾ।
ਚਲੋ ਜੀ, ਮਿਲਦੇ ਆ ਤੁਹਾਨੂੰ ਖਾ ਕੇ।
ਬਹੁਤ ਜ਼ਿਆਦਾ ਹੀ
ਤੇ ਫਸਟ ਟਾਈਮ ਹੀ ਆਏ ਆ ਉੱਦਾਂ ਇੱਥੇ,
ਹੈਂ
ਤੇ ਮਿਲਦੇ ਆ ਤੁਹਾਨੂੰ ਬਾਅਦ 'ਚ। Bye bye. ਆਓ ਤੁਹਾਡਾ ਪੀਜ਼ਾ ਮੈਂ ਵੀ ਖਾਊਂਗੀ ਯਾਰ। ਪੰਮੂ ਇੱਕ ਸਲਾਈਸ ਦੇ ਦਿਓ
ਨਹੀਂ ਅੱਧੀ ਵੀ ਨਹੀਂ
ਪਲੀਜ਼,
ਭੁੱਖੀ ਦੀ।
ਮੈਂ ਆਂਦੀ ਨਹੀਂ ਪਈ। ਪੰਮੂ ਤੁਸੀਂ ਮੇਰੇ ਨਗਟਸ ਖਾਦੇ ਆ ਨਾ, ਤੇ ਹੁਣ ਮੈਂ ਆਹ ਖਾਣਾ ਤੁਹਾਡਾ ਪੀਜ਼ਾ, ਇੱਕ ਸਲਾਈਸ ਦੇ ਦਿਓ, ਕਿਤੇ ਨਹੀਂ ਕੋ ਹੋਣ ਲੱਗਾ।
ਮੂੰਹ ਤੇਰਾ ਬਹੁਤ ਸੋਹਣਾ
ਮੇਰੇ ਵਾਲੇ ਤੇ ਨਾ ਪਾਈ ਕੁਛ ਵੀ,
ਰੁਕਦਾ, ਮੈਨੂੰ ਮਿਰਚ ਵਾਲਾ ਪਾ ਲੈਂਦੇ।
ਮੇਰੇ ਵਾਲੇ ਤੇ ਨਾ ਪਾਈ ਮਿਰਚ ਜੀ,
ਸੋ ਮਿਲਦੇ ਹਾਂ ਤੁਹਾਨੂੰ ਬਾਅਦ ਚ। ਹੁਣ ਰਸਤੇ 'ਚ ਜਾ ਕੇ ਐਕਟਿਵਾ ਵੀ ਸਾਡੀ ਸਾਹ ਲੈ ਰਹੀ ਆ ਤੇ ਅਸੀਂ ਕਿਹਾ ਚਲੋ ਅਸੀਂ ਆਪਣੇ ਢਿੱਡ ਦੀ ਪੂਜਾ ਕਰ ਲਈਏ ਤੇ ਮਿਲਦੇ ਹਾਂ ਤੁਹਾਨੂੰ ਇੱਦਾਂ ਹੀ ਵਲੌਗ 'ਚ ਸਾਡੇ ਨਾਲ ਬਣੇ ਰਹੋ ਕਿਉਂਕਿ ਸਾਨੂੰ ਲੱਗੂਗਾ ਸਾਡੇ ਨਾਲ ਕੋਈ ਹੈਗਾ ਆ।
ਆਪਣੇ ਵਾਲੇ ਤੇ ਪਾਈ ਮੇਰੇ।
ਤੇ ਦੇਖਦੇ ਆਪਾਂ ਕਿੱਦਾਂ ਪਹੁੰਚਦੇ ਹਾਂ ਨਵੇਂ ਸ਼ਹਿਰ।
ਹੈਗੀ ਤਾਂ ਐਕਟਿਵਾ
Bye bye.
ਚੱਲ
ਹੁਣ ਕਿ ਇਹਨੂੰ ਚੱਟ ਕੇ ਜਾਓਗੇ?
ਆ ਜੜਦਾ ਹੁਣ
ਚਲੋ ਲੇਟ ਹੋ ਰਹੇ ਹਾਂ।
ਚਲੋ ਆ ਜਾਓ।
ਮੇਰੇ ਫੋਨ।
ਫੋਨ ਤੇਰਾ ਇੱਥੇ ਹੀ ਹੋਣਾ, ਫੋਨ ਤੇਰਾ ਕਿੱਥੇ ਚੱਲਾ? ਚਲੋ ਜੀ ਹੁਣ ਆਪਾਂ ਕੁਛ ਖਾ ਪੀ ਲਿਆ ਆ, ਹੁਣ ਆਪਾਂ ਚੱਲੇ ਆ।
ਪੰਮੂ ਇੱਧਰ ਦਿਖਾਓ ਬੈਕ ਕਰਕੇ, ਡੈਕੋਰੇਸ਼ਨ ਬਹੁਤ ਸੋਹਣੀ ਆ।
ਆਪਾਂ ਹੈਗੇ ਟਾਂਡੇ, ਟਾਂਡੇ ਆ ਨਾ ਇਹ? ਟਾਂਡਾ ਹੀ ਆ ਮੈਂ, ਟਾਂਡਾ ਆ ਇਹ ਹੈ।
ਟਾਂਡਾ ਹੀ ਆ, ਟਾਂਡਾ।
ਲੋ ਜੀ ਆਪਾਂ ਟਾਂਡੇ ਆਏ ਸੀਗੇ, ਹੁਣ ਖਾਦਾ ਪੀਤਾ ਆਪਾਂ ਇੱਥੋਂ ਨਿਕਲਣ ਲੱਗੇ ਆ।
ਜਿੱਦਾਂ ਕਿ ਤੁਹਾਨੂੰ ਪਤਾ, ਸਾਨੂੰ ਸਕੂਟਰੀ ਨੇ ਬਹੁਤ ਤੰਗ ਕੀਤਾ ਆ। ਹੁਣ ਇਹਦੀ ਪਹਿਲਾਂ ਮਿਹਨਤ ਮੁਹਨਤ ਕਰ ਲਈਏ ਕਿ ਮਿਹਨਤ ਕਰ ਮੋਟੀ ਸਿੱਧੀ ਚੱਲੀ ਜਾਵੇ।
ਮੈਂ ਕਿਹਾ ਤੇ ਮੇਰੀ ਬੈਗ ਬਣਾ ਦੇ।
ਮੱਥਾ ਟੇਕਣਾ ਪਹਿਲਾਂ ਸਕੂਟਰੀ ਨੂੰ।
ਓਏ ਹੌਲੀ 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 ਹੌਲੀ।
ਤੇਰੇ ਅੱਗੇ ਮਿੰਟਾਂ ਹੁਣ ਨਾ ਕਿਤੇ
ਤੂੰ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ।
ਜਾ। ਮੈਂ ਕਹਿਤਾ ਜੈ ਸਾਈਂ ਸੁਰਿੰਦਰ ਸ਼ਾਹ ਜੀ, ਇਹਨੂੰ ਹੁਣ ਰਾਹ 'ਚ ਨਾ ਰੋਕਿਓ, ਇਹਨੂੰ ਘਰੇ ਹੀ ਜਾ ਕੇ ਰੋਕਿਓ।
ਨਵੀ
ਆਪਣੀ ਕਿਰਪਾ ਇਹਦੇ ਤੇ ਬਣਾਈ ਰੱਖਿਓ।
ਮੈਂ ਵੀ ਇੱਧਰ ਹੀ ਆਉਣੀ ਹੁਣ।
ਕਿੱਧਰ?
ਇੱਧਰ ਹੀ ਗੱਲਾਂ ਕਰਦੇ ਕਰਦੇ ਜਾਂਦੇ ਸਾਰੇ।
ਨਾ ਕਰੀ।
ਹੁਣ ਤਾਂ ਰੇਤ ਤਾਂ ਬੜੀ ਚੱਲਦੀ ਯਾਰ।
ਭਲਾ ਬਸ ਕਰ,
ਰੇਸ ਹੀ ਚੱਲਦੀ ਹੈ।
ਚਲੋ
ਰੇਸ ਤਾਂ ਚੱਲਦੀ ਆ।
ਚਲੋ ਫਿਰ
ਮੈਂ ਹੁਣ ਇੱਧਰ ਬਹਿਣਾ
ਬਾਏ ਬਾਏ।
ਰੱਬ ਦਾ ਨਾਮ ਲੈ ਕੇ
ਬਹਿ ਜਾ
ਬਹਿ ਜਾ।
ਕਾਹ ਦੇ।
ਉਹਨਾਂ ਨੇ, ਬਹਿ ਜਾ ਤਾਂ ਬਹਿ ਜਾ, ਚੱਲ ਆ ਜਾ।
ਮੈਂ ਕਿਹਾ ਆਪਾਂ ਗੱਲਾਂ ਕਰਦੇ ਗੱਲਾਂ ਕਰਦੇ ਕਰਦੇ ਚੱਲਦੇ।
ਆਏ ਆ ਪਾਪਾ, ਹੁਣੇ ਪਹੁੰਚੇ ਹਾਲੇ।
ਚੱਲੇ ਆ ਪਾਪਾ।
ਲਓ ਜੀ, ਪੰਚਾਇਤ ਹੀ ਹੌਲੀ ਹੌਲੀ ਆਪਾਂ। ਹਾਂ ਮੋਟੀ।
ਹਾਂ, ਤਾਲਾ ਤਾਂ ਲਾ ਕੇ ਗਏ ਆ, ਏਦਾਂ ਨਹੀਂ ਹੈ ਘਰ ਦੇ ਖੁੱਲ੍ਹਾ ਛੱਡ ਦੇ। ਅੰਦਰ ਖਜ਼ਾਨਾ ਪਿਆ ਹੋ ਸਕਦਾ ਸਾਡਾ।
ਅੱਛਾ,
ਹਾਏ, ਕਿੰਨਾ ਸੌਖਾ ਹੁੰਦਾ ਨਾ ਆਪਣੇ ਘਰ ਆ ਕੇ ਹੀ ਰਹਿਣੀ। ਨਹੀਂ,
ਹੋਰ ਹੋ ਸ਼ੁਕਰ ਆ ਪਹੁੰਚ ਗਏ ਆਪਾਂ ਘਰੇ।
ਚਾਰ ਫੋਨ ਚੱਕ ਲਿਆ ਤੇ ਚਾਰ ਦੀ
ਸਹੀ ਗੱਲ ਹੈ ਯਾਰ।
ਹਾਂ ਸਾਂਭੋ ਆਪਣੇ ਸੰਗਤਰੇ ਸੰਗਤਰੇ।
ਉੱਥੇ ਰੱਖਿਆ।
ਚੱਲ ਵੱਲ ਛੱਡਿਆ ਉੱਥੇ।
ਓ ਇਹ ਕੰਮ ਝੂਠਾ ਤੁਹਾਡਾ। ਸਕੂਟਰੀ ਪਹੁੰਚਾਉਣ ਦਾ। ਚਾਹ ਪੀਓ, ਆਪਣੇ ਘਰ ਨੂੰ ਜਾਓ ਠੰਡੇ ਠੰਡੇ।
ਕੋਈ ਨਹੀਂ,
ਮੋਟੀ ਆ ਜਾ।
ਚਲੋ ਛੱਡ ਗਿਆ।
ਮੋਟੀ ਕਹਿੰਦੇ ਛੱਡ ਗਿਆ। ਮੋਟੀ ਕਿੱਦਾਂ ਬੋਰੀ ਲੱਭਣ ਗਈ ਆ। ਅੱਛਾ, ਬੜੀ ਚਲਾ ਗਿਆ ਤੂੰ, ਛੱਡ ਐ।
ਸਾਡਾ ਘਰ ਤੱਕ ਲਿਆਉਣ ਦਾ ਵਾਅਦਾ ਸੀ।
ਹਾਂ,
ਕੋਈ ਨਹੀਂ, ਤੁਹਾਡੀ ਮੈਂ ਸਕੂਟਰੀ ਲੈ ਜਾਣੀ ਚੱਕ ਕੇ, ਫੇਰ ਦੇਖ ਲਿਓ।
ਨਹੀਂ, ਇਹਨਾਂ ਦਾ ਮੋਟਰਸਾਈਕਲ ਲੱਗਾ ਆ ਹੁਣ।
ਫੇਰ ਤੁਸੀਂ ਮਿਹਨਤਾਂ ਕਰਨੀਆਂ, ਫੇਰ ਦੁਬਾਰਾ ਛੱਡ ਕੇ ਆਵਾ।
ਇਹਨਾਂ ਦਾ ਮੋਟਰਸਾਈਕਲ ਲੱਗਿਆ ਬੰਗੀ ਤੇ ਆਪਾਂ ਇਹਨਾਂ ਨੂੰ ਛੱਡ ਕੇ ਨਹੀਂ ਆਉਣਾ, ਇਹਨਾਂ ਨੂੰ ਇੱਥੇ ਬੱਸੇ ਚੜ੍ਹ ਦੇਣਾ। 20 ਰੁਪਏ ਲੱਗਣੇ ਆ, 100 ਦਾ ਤੇਲ ਕਾਹਨੂੰ ਫੂਕਣਾ।
20 ਰੁਪਏ ਨਹੀਂ, 40 ਰੁਪਏ।
ਚੱਲ 40 ਰੁਪਏ ਲੈ ਲਓ, ਗੱਲ ਨਿਬੜ ਗਈ। 60 ਦਾ ਬਚਿਆ ਹੀ ਆ।
ਨਾ ਨਾ, ਅਸੀਂ ਸਕੂਟਰੀ ਲੈ ਕੇ ਚੱਲੇ ਤੁਹਾਡੀ।
ਸਹੀ ਹੈ ਸਿੰਮੀ?
ਹਾਂ,
ਚਾਹ ਕਿੰਨੇ ਦਾ ਕੱਪ ਵੇਚਦੇ ਆਪਾਂ?
10 ਰੁਪਏ ਦਾ
ਕੱਲ ਨੂੰ ਲੈ ਆਵਾਂਗੇ ਅਸੀਂ।
10 10 20, 10 10 20।
ਮਹਿੰਗੀ ਵਾਲੀ ਚਾਹ। ਕਿੱਧਰ ਦੇਖ ਟੇਬਲ।
ਗੱਲ ਸੁਣ, ਸਕੂਟਰੀ ਬਿੰਦੇ ਲੈ ਆਊਗਾ ਛੱਡ ਕੇ ਇੱਥੇ ਨੂੰ।
ਮੈਂ ਲੈ ਆਉਂਗੀ। ਹਾਂ।
ਹਾਂ, ਫੇਰ ਤਾਂ ਪੂਰੀ ਆ ਜੂ। ਚਲੋ ਬਲੌਗ ਦਾ ਕਰ ਦੋ ਸਿੰਮੀ ਐਂਡ।
ਹਾਂਜੀ, ਚਾਹ ਪੀ ਲਈਏ। ਬਾਕੀ ਅੱਜ ਦਾ ਸਫ਼ਰ ਬਹੁਤ ਸਹੀ ਰਿਹਾ ਤੇ
7 ਵਜੇ ਤੁਰੇ, ਕਿੰਨੇ ਵਜੇ ਪਹੁੰਚੇ?
ਅਸੀਂ 4 ਵਜੇ, ਔਰ ਰਸਤਾ ਕਿੰਨੇ ਟਾਈਮ ਦਾ ਸੀਗਾ?
4 ਵਜੇ।
ਸਿਰਫ 2 ਘੰਟੇ।
2 ਘੰਟੇ ਦਾ।
2 ਘੰਟੇ ਦਾ।
ਚਲੋ ਓਕੇ, ਸਾਰਿਆਂ ਨੂੰ ਬਾਏ ਬਾਏ।
ਸੋ ਬਾਕੀ thank you so much, ਸਾਰੇ ਜਣੇ ਇੰਨਾ ਪਿਆਰ ਕਰਦੇ ਆ ਸਾਨੂੰ, ਬਹੁਤ ਜਣੇ ਮਿਲਦੇ ਵੀ ਆ ਰਾਹ 'ਚ, ਹਨਾ।
ਨੈਕਸਟ ਬਲੌਗ ਵੀ ਦੇਖਿਓ, ਆਪਾਂ ਫਰਨੀਚਰ ਲੈਣਾ ਆਪਣੇ ਘਰ ਦਾ ਤੇ
ਸੋ ਯੈਸ, ਘਰ ਦਾ ਫਰਨੀਚਰ ਲੈਣ ਜਾਣਾ ਲੁਧਿਆਣੇ ਤੋਂ, ਭਾਜੀ ਦੀ ਸ਼ੋਪ ਤੋਂ।
ਤੁਹਾਨੂੰ ਨਾਲ ਲੈ ਕੇ ਚੱਲਾਂਗੇ।
ਬਾਕੀ ਸਾਰਾ ਕੁਝ ਉੱਥੇ ਦਿਖਾਵਾਂਗੇ ਕਿਉਂਕਿ
ਮੋਟੀ ਨੂੰ ਸਾਹ ਚੜ ਗਿਆ।
ਬਹੁਤ ਸਹੀ ਗੱਲ ਆ, ਸਾਹ ਚੜ ਗਿਆ ਮੈਨੂੰ।
ਬਾਏ। ਚਲ ਬਾਏ ਬਾਏ ਕਰਦੇ ਸਾਰਿਆਂ ਨੂੰ।
Bye bye.
Okay.